ਲਾਲਾ ਜੀ ਉੱਤਰ ਜਾ ਚੌੜ ਦੀ ਚੌੜ ਸੱਟ ਵੱਜੂਗੀ।
ਮੈਂ ਨਹੀਂ ਉਤਰਦਾ ਹੈਗਾ ਸਰਪੰਚ।
ਕਿਉਂ ਨਹੀਂ ਉਤਰਦਾ?
ਉਹ ਘਰੇ ਮੇਰੇ ਪੁਸ਼ਪਾ ਸਿੱਤਰ ਲਾਉਂਦੀ ਹੈਗੀ ਯਾਰ।
ਕਿਉਂ?
ਇਹਨਾਂ ਨੂੰ ਪੁੱਛ ਵੀ ਡਿਸਕਾਊਂਟ ਕਰਨੇ ਦੀਵਾਲੀ ਸਿਰ ਤੇ ਆ ਗਈ।
ਉਹ ਦੀਵਾਲੀ ਆਫਰ ਬਹੁਤ ਵੱਡੇ ਵੱਡੇ ਲੱਗੇ ਹੋਏ ਆ ਲਾਲਾ ਜੀ ਤੁਸੀਂ ਥੱਲੇ ਤਾਂ ਆਓ ਉੱਪਰ
ਆ ਜਾ ਤੂੰ।
ਮੈਨੂੰ ਸਾਰੀਆਂ ਟਾਈਲਾਂ ਤੇ ਆਫਰ ਚਾਹੀਦਾ ਹੈਗਾ ਗ੍ਰੇਨਾਈਟ ਤੋਂ ਲੈ ਕੇ।
ਕਿੱਥੇ ਚੜ ਗਏ ਤੁਸੀਂ ਇੱਕ ਤਾਂ ਉਹ ਆ ਜਾ ਆ ਜਾ ਸਾਰੇ ਬਹੁਤ
ਆ ਜਾ ਆ ਜਾ ਥੱਲੇ ਆ
ਬਾਥਰੂਮਾਂ ਦੀਆਂ ਟਾਈਲਾਂ ਤੋਂ ਲੈ ਕੇ।
ਮੈਂ ਕਿਹਾ ਆ ਤਾਂ ਸਹੀ ਬਹੁਤ ਵੱਡੇ ਆਫਰ ਲੱਗੇ ਆ ਲਾਲਾ ਜੀ ਆਓ ਤਾਂ ਸਹੀ
ਆ ਜਾ
ਲੈ ਫੇਰ
ਥੱਲੇ
ਆ ਜਾ ਆ ਜਾ।
ਗੱਲ ਸੁਣ ਲੈ ਜੇ ਡਿਸਕਾਊਂਟ ਨਾ ਕਰੇ ਫੇਰ ਤਾਂ ਚੜੂਗਾ ਨਹੀਂ
ਉਹ ਤੈਨੂੰ 60 ਵਾਲੀ ਤੀਹ ਲਵਾਉਂਗਾ ਆ ਜਾ।
ਆ
ਬਸ ਆ ਗਿਆ ਫਿਰ।
ਆ ਜਾ ਆ ਜਾ ਥੱਲੇ ਆ ਜਾ ਕਾਲੀ ਨਾਲ ਨਹੀਂ ਕਿਤੇ ਡੱਕ ਜੇ।
ਹੁਣ ਤਾਂ ਮੈਂ ਭੱਜਿਆ ਆਉਂਗਾ ਸਰਪੰਚ ਰੇਟ ਬੋਲ ਦੋ ਸਹੀ ਦੇ ਨਾ ਕਰਾਂ ਮੇਰੇ ਤਾਂ ਸਾਹ ਤਾਂ ਚੜ ਗਏ।
ਪੁਸ਼ਪਾ ਤਾਂ ਤੈਨੂੰ ਦੁੱਧ ਚ ਪੱਤੀ ਪਾ ਕੇ ਦੇਊਗੀ ਆ ਜਾ ਜਦੋਂ ਤੂੰ ਘਰੇ ਟਾਇਲ ਲੈ ਕੇ ਗਿਆ।
ਲੈ ਦੱਸੋ ਕਿੱਥੇ ਦੇ ਰੇਟ ਨੇ?
ਆ ਜਾ ਆ ਜਾ। ਲਾਲਾ ਜੀ ਵੇਖੋ ਕਿਹੜਾ ਡਿਜ਼ਾਈਨ ਚਾਹੀਦਾਗਾ
ਆਹ ਡੀਆਰ ਦਾ ਮੈਂ ਦੇਖ ਲਿਆ ਬਥੇਰੇ ਸੋਹਣੇ ਨੇ ਰੇਟ ਬੋਲਦੇ ਸਹੀ ਦੇ ਨੇ।
ਰੇਟ ਜਦੋਂ ਜਵਾਨ ਕਰ ਲਈ ਗੋਰੇ ਬਾਈ ਨੇ ਕਰ ਲਈ 30 ਰੁਪਏ 30 ਰੁਪਏ।
ਲਾਲਾ ਜੀ 30 ਰੁਪਏ ਫੁੱਟ ਦੇ ਵਿੱਚ ਆ 32 ਚੌਂਟ ਦਾ ਸਾਈਜ਼ ਚੈੱਕ ਕਰ ਲਓ ਤੁਸੀਂ ਆ ਦੇਖੋ ਹਾਈ ਗਲੋਸ ਦੇ ਵਿੱਚ। ਇਸ ਤਰ੍ਹਾਂ ਦੇ ਪੈਟਰਨ ਓਨਲੀ 30 ਰੁਪਏ ਫੁੱਟ ਦੇ ਵਿੱਚ ਹਾਈ ਗਲੋਸ ਦੇਣਾ ਤੁਹਾਨੂੰ। ਆਹ ਦੇਖੋ ਮੈਂ ਕਿਹਾ ਇਹ ਜਿੰਨੇ ਪੱਲੇ ਲੱਗੇ ਆ ਸਾਰਿਆਂ ਤੇ ਇੱਕੋ ਹੀ ਰੇਟ ਆ 30 ਰੁਪਏ ਫੁੱਟ ਦਾ।
ਆਹਾ ਸਰਪੰਚ
ਆਜੋ ਹੋਰ ਵੀ ਦਿਖਾਉਣਾ ਜੀ ਤੁਹਾਨੂੰ ਇੱਧਰ
ਇਹਦਾ ਡਿਸਪਲੇ ਬਹੁਤ ਲੱਗੀ ਪਈ ਆ ਬੱਲੇ ਬੱਲੇ ਬੱਲੇ।
ਲਾਲਾ ਜੀ ਜੰਮੂ ਕਸ਼ਮੀਰ ਹਰਿਆਣਾ ਰਾਜਸਥਾਨ ਹਿਮਾਚਲ ਪ੍ਰਦੇਸ਼ ਸਾਰੇ ਇੱਥੋਂ ਟਾਈਲਾਂ ਲੈ ਕੇ ਜਾਂਦੇ ਹੈਗੇ ਆ ਦੇਖ
ਇਹ ਵੀ ਦੇਣਾ ਜੀ 30 ਰੁਪਏ ਫੁੱਟ ਦੇ ਵਿੱਚ ਆਹ ਦੇਖੋ ਚੈੱਕ ਕਰ ਲਓ ਤੁਸੀਂ।
ਸੋ ਤੁਸੀਂ ਵੀ ਟਾਇਲ ਲੈਣੀ ਆ ਇੱਕੋ ਨਾਮ ਯਾਦ ਰੱਖਿਓ ਰਾਮਪੁਰਾ ਫੂਲ ਦੇ ਵਿੱਚ ਗੋਰਾ ਟਾਇਲ।